ਚੱਲ ਚੱਲ। ਲਓ ਜੀ, ਦੋ ਮੈਚ ਜਿੱਤ ਚੁੱਕੇ ਆ। ਸੋ ਹੈਲੋ ਗਾਇਜ਼, welcome back. ਤੁਸੀਂ I hope ਸਾਰੇ ਤੁਸੀਂ ਘੈਂਟ ਹੋਵੋਗੇ, ਆਪਾਂ ਵੀ ਘੈਂਟ ਆ। ਸਵੇਰ ਦਾ ਮੌਸਮ ਚੈੱਕ ਕਰੋ, ਰਾਤ ਦਾ ਹੀ ਆਇਆ ਕੱਲ ਸ਼ਾਮ ਦਾ। ਮੀਂਹ ਮੂੰਹ ਤਾਂ ਪਿਆ ਨਹੀਂ, ਭੋਰਾ ਭੋਰਾ ਕਣੀਆਂ ਪੈਂਦੀਆਂ ਜੇ ਪੈਂਦੀਆਂ ਭੂਰ ਜੀ, ਉਹ ਵੀ ਆ ਕੇ ਹਟ ਗਿਆ, ਥੋੜੇ ਡਿੱਗੀਆਂ ਹੋਈਆਂ ਕਣੀਆਂ। ਤੇ ਚੱਲਦੇ ਆ, ਕੰਮ ਕਾਰ ਦਿਖਾਉਣੇ ਆ ਤੁਹਾਨੂੰ। ਟਰੈਕਟਰ ਨੂੰ ਗਰੀਸ ਕਰਨਾ ਜਿਹੜਾ ਆਪਾਂ ਧੋਤਾ ਸੀਗਾ, ਉਹਦੇ ਨਾਲ ਬ੍ਰੇਕ ਜਾਮ ਹੋ ਜਾਂਦੇ ਨੇ, ਤੁਹਾਨੂੰ ਉੱਥੇ ਜਾ ਕੇ ਦੱਸਦਾ ਸਾਰਾ ਕੁਝ। ਉਹ ਟਰੈਕਟਰ ਤਾਂ ਘਰ ਨੂੰ ਲੈ ਗਏ, ਤੁਹਾਨੂੰ ਦੱਸਦਾ ਉਹਦਾ ਕੀ ਹੋਇਆ ਸੀਗਾ। ਆਹ ਟਰੈਕਟਰ ਤੇ ਹੈਗੀ ਆ ਜਿਹੜੀ ਬ੍ਰੇਕ ਵਾਲੀ ਰਾਡ ਆ ਵਾਲੀ, ਉਹਦੇ ਨਾਲ ਇੱਥੇ ਪਤਾ ਨਹੀਂ ਮਿੱਟੀ, ਜਦੋਂ ਆਪਾਂ ਗਾਰੇ 'ਚ ਕੱਦੂ ਕਰਦੇ ਆ ਤੇ ਗਾਰੇ 'ਚ ਕੱਦੂ ਕਰਨ ਬਾਅਦ ਆਪਾਂ ਸੁੱਕ ਜਾਂਦੀ ਆ ਮਿੱਟੀ, ਉਹ ਆਹ ਜਾਮ ਹੁੰਦਾ ਇੱਧਰਲਾ ਬ੍ਰੇਕ, ਉਹ ਪਰਲਾ ਨਹੀਂ ਹੁੰਦਾ, ਇੱਧਰਲਾ ਬ੍ਰੇਕ ਪੈਡਲ ਜਾਮ ਹੋ ਜਾਂਦਾ। ਜਦੋਂ ਆਪਾਂ ਉੱਥੇ ਦੱਬਦੇ ਆ ਫਿਰ ਇਹ ਲੱਗੇ ਰਹਿ ਜਾਂਦਾ, ਆਹ ਪੰਗਾ ਪੈਂਦਾ ਇੱਥੇ, ਇਹਨਾਂ 'ਚ ਨਹੀਂ ਪੈਂਦਾ। ਕਣੀਆਂ ਆ ਗਈਆਂ ਪੂਰੇ ਵਧੀਆ। ਤੇ ਆਹ ਪੰਗਾ ਹੋਰ ਫੋਰਮੈਨ ਨੂੰ ਕਿਹਾ ਸੀ, ਰੋਜ਼ ਹੀ ਭੁੱਲ ਜਾਂਦਾ, ਉਹਨੇ ਆਉਣਾ ਲੈ ਕੇ ਦੋ, ਇੱਕ ਡੀਜ਼ਲ ਫਿਲਟਰ, ਇੱਕ ਵਾਟਰ ਸਪਰੇਟਰ ਵਾਲਾ ਫਿਲਟਰ ਜਿਹਾ, ਵਾਟਰ ਸਪਰੇਟਰ ਵਾਟਰ ਨੂੰ ਅੱਡ ਕੱਢਦਾ ਉਹ, ਤੇ ਦੋ, ਇੱਕ ਸੇਫਟੀ ਫਿਲਟਰ ਤੇ ਇੱਕ ਏਅਰ ਫਿਲਟਰ, ਦੋ ਉਹ ਬਦਲਣੇ ਆ। ਕੱਲ੍ਹ ਨੂੰ ਆਊਗਾ, ਯਾਦ ਕਰਾਵਾਂਗੇ ਉਹਨੂੰ ਹੱਥ ਨੇ, ਅੱਜ ਫੇਰ ਭੁੱਲ ਗਿਆ ਸੀ ਉਹ, ਨਹੀਂ ਤਾਂ ਅੱਗੇ ਲੈ ਆਉਂਦਾ ਹੁੰਦਾ। ਡੈਡੀ ਬੈਠੇ ਨੇ ਮੀਂਹ 'ਚ, ਰੰਗ ਰੋਗਨ ਆਪਣਾ ਨਿਬੜ ਗਿਆ। ਆਹ ਵੀ ਮਤਲਬ ਲਾਈਟ ਚੱਲਦੇ ਆ, ਮੀਂਹ ਇੱਥੇ ਵੱਧ ਆ ਗਿਆ। ਕਿਆਰਾ ਕੱਦੂ ਦਾ ਇੱਕ ਉਧਰ ਤਾਂ ਲਾਉਂਦੇ ਨਾਲ ਲਾਈ ਜਾਂਦੇ ਨੇ ਬਈ ਬੰਦੇ, ਇੱਕ ਕਿਆਰਾ ਰਹਿ ਗਿਆ ਪਰਲੀ ਸਾਈਡ, ਫਿਰ ਤਾਂ ਆਹੀ ਸਾਈਡ ਰਹਿ ਜੂ 35 ਕੁ ਵਿੱਘੇ ਥਾਂ। ਉਹ 25 30 ਮੰਨੋ, ਤਿੰਨਾਂ ਵੀ ਰਲ ਗਿਆ ਵਿੱਚ, 25 26 ਵਿੱਘੇ ਥਾਂ। ਉਧਰਲਾ 30 ਹੋ ਜੂਗਾ, ਇੱਧਰਲਾ 30 ਰਹਿ ਜੂਗਾ, 35। ਇਹ 'ਚ ਤਾਂ ਆਪਾਂ ਹਰਾ ਪੱਠਾ ਬੀਜਤਾ ਸੀਗਾ। ਮੀਂਹ ਤੇਜ਼ ਹੋ ਗਿਆ ਪੂਰਾ, ਫੁੱਲ ਤੇਜ਼ ਵਾਸ਼ਲ। ਉਦਣ ਚੀਕੂ ਤੋੜ ਕੇ ਲੈ ਗਏ ਇੱਥੋਂ, ਅੱਧੇ ਰਹਿ ਗਏ, ਪੱਕੇ ਪੱਕੇ ਰਹਿ ਗਏ, ਕੱਚੇ ਰਹਿ ਗਏ ਹਜੇ, ਪੱਕੇ ਤੋੜ ਲਏ ਸੀ। ਫੁੱਲ ਜ਼ੋਰ ਦੀ ਆ ਗਿਆ ਮੀਂਹ, ਫੁੱਲ ਮੀਂਹ ਡਿੱਗਦਾ ਦੇਖੋ ਫਿਰ ਹੁਣ। ਮੈਂ ਸ਼ਹਿਰ ਜਾਣਾ ਸੀ ਮੇਰੇ ਕੋਲੇ ਕੰਮ। ਤੇ ਇਹੋ ਜਿਹੇ ਹੁਣ ਕਿਆਰੇ ਛੇਤੀ ਭਰਨ ਲੱਗ ਜਾਣਗੇ, ਦੂ ਛੇਤੀ ਭਰਨਗੇ ਜਿੰਨੀ ਛੇਤੀ। ਦੋ ਮੋਟਰਾਂ ਨੇ ਤੇ ਦੋ ਮੋਟਰਾਂ ਭਰੀ ਜਾਂਦੀਆਂ ਨੇ, ਦੋ ਕਿਆਰੇ ਹੋ ਜਾਂਦੇ ਨੇ ਇੱਕ ਟਰਨ 'ਚ। ਕਿਆਰੇ ਵੀ ਲੰਮੇ ਲੰਮੇ ਪਾਏ ਨੇ, 6-6 7-7 ਵਿੱਘਿਆਂ ਦੇ।
ਦੋ ਕੱਲ੍ਹ ਹੋ ਗਏ, ਦੋ, ਤਿੰਨ, ਤਿੰਨ ਹੋ ਗਏ, ਚੌਥਾ ਭਰਦਾ। ਲਓ ਵੀ ਮਿੱਤਰੋ, ਕਣੀਆਂ ਫੇਰ ਆ ਗਈਆਂ, ਕਿਆਰਾ ਵੀ ਭਰ ਗਿਆ ਹੁਣ। ਮਸਾਂ ਇੱਧਰਲਾ ਘੇਰਾ ਰਹਿ ਗਿਆ। ਇੱਧਰਲਾ ਘੇਰਾ ਸਾਰਾ ਹੋ ਗਿਆ, ਦੋ ਕਿਆਰੇ, ਦੋ, ਚਾਰ, ਦੋ, ਛੇ, ਸੱਤ, ਅੱਠ ਕਿਆਰੇ ਹੋ ਗਏ ਇੱਧਰ। ਇੱਧਰ ਗਏ ਨੇ ਇੱਕ, ਇੱਧਰ ਚਾਰ ਕਰੇ ਹੋਏ ਨੇ, ਚਾਰ, ਪੰਜਵਾਂ ਉਹ। ਇਹ ਚਾਰ ਕਿਆਰੇ ਨੇ ਲੰਮੇ ਧੁਰ ਨੂੰ। ਉਹ ਪੱਕੀ ਵੱਟ ਆ ਜਿਹੜੀ ਵਿਚਾਲੇ ਆ, ਆਹ ਕੱਚੀ ਆ। ਇੱਕ ਕਿਆਰਾ, ਦੋ ਕਿਆਰੇ, ਤਿੰਨ, ਚਾਰ ਕਿਆਰੇ ਕਰੇ ਨੇ ਟੋਟਲ ਇਹ। ਪਾਣੀ ਹੁਣ ਛੱਡਤਾ, ਪਹਿਲਾਂ ਪੈਂਦਾ ਸੀ ਕੱਦੂ 'ਚ, ਉਹ 'ਚ ਜੀਰੀ 'ਚ ਪੈਂਦਾ ਸੀ, ਹੁਣ ਇੱਧਰ ਛੱਡਤਾ, ਉਹੀ ਕਿਆਰੇ ਜਾਣ ਲੱਗ ਗਿਆ। ਔਰ ਇਹਨਾਂ ਨਾਲ ਦੀ ਨਾਲ ਕੱਦੂ ਕਰਕੇ ਨਾਲ ਦੀ ਨਾਲ ਹੀ ਜੀਰੀ ਲਾਉਣੀ ਪੈਂਦੀ ਆ, ਨਹੀਂ ਤਾਂ ਜੰਮ ਜਾਂਦਾ ਯਾਰ ਥਾਂ, ਰੇਤਾ ਨਾ ਟਾਈਟ ਹੋ ਜਾਂਦੀ ਆ ਜ਼ਮੀਨ। ਇੱਕ ਦਿਨ ਕੱਢ ਸਕਦੇ ਵੱਧ ਤੋਂ ਵੱਧ ਤੁਸੀਂ। ਤੇ ਕੇਰਾਂ ਪਾਣੀ ਹੋ ਗਿਆ ਤਾਂ ਫਿਰ ਖਤਮ ਆ ਕਹਾਣੀ। ਤੇ ਇਹ ਕਹਿੰਦਾ ਮੈਂ ਕੱਦੂ ਕਰਨਾ। ਇੱਕ ਵਾਰੀ ਇਹ ਲੰਘਾ ਹੁੰਦਾ, ਦੂਜੀ ਵਾਰੀ ਅਜੇ ਹੈਗਾ। ਆਪਣਾ ਪਿੰਡ ਕੰਮ ਰਹਿੰਦਾ, ਆਪਾਂ ਪਿੰਡ ਕਰਾਂਗੇ। ਮੱਕੀ ਵਾਲਾ ਰਹਿੰਦਾ, ਇੱਕ ਕਿਆਰਾ ਪਨੀਰੀ ਵਾਲਾ ਰਹਿੰਦਾ। ਮੱਕੀ ਵਾਲਾ ਤਾਂ 20 ਕੁ ਵਿੱਘੇ ਥਾਂ ਰਹਿੰਦਾ। ਮੱਕੀ ਵੀ ਵੱਢਣੀ, ਹੁਣ ਮੀਂਹ ਪੈਣ ਲੱਗ ਗਿਆ। ਪਹਿਲਾਂ ਬਰਸੀਮ ਸਾਂਭਿਆ, ਇੱਧਰ ਬੀਜਤੀ ਹਰਾ ਹਰਾ। ਆ ਇਹ ਚੋਂ ਮਿੱਟੀ ਚੁਕਾਤੀ, ਉਹ ਚੋਂ ਹਜੇ ਚੁਕਾਉਣੀ ਆ। ਉਹਦੇ ਨਾਲੋਂ ਨੀਵਾਂ ਹੋ ਗਿਆ, ਉਹ ਉੱਚਾ ਹੋ ਗਿਆ, ਉਹ ਚੋਂ ਵੀ ਨਹੀਂ। ਲੋ ਜੀ, ਆਪਾਂ ਨੇ ਜਾਣਾ ਕੁੱਪ ਗ੍ਰਿਡ ਨੂੰ, ਮਲੇਰਕੋਟਲੇ ਵੀ ਜਾਣਾ। ਕੁੱਪ ਗ੍ਰਿਡ ਆਪਣਾ ਮੀਟਰ ਖਰਾਬ ਹੋ ਗਿਆ ਪਿਛਲੇ ਮੀਂਹ ਨੂੰ। ਜਦੋਂ ਪਿਛਲਾ ਮੀਂਹ ਪਿਆ ਨਾ, ਉਹ 'ਚ ਪਾਣੀ ਪੂਣੀ ਪੈ ਗਿਆ, ਧੂੰਆਂ ਕੱਢ ਗਿਆ ਰੀਡਿੰਗ ਵਾਲਾ। ਉਹ ਮੀਟਰ ਚੱਲਦਾ, ਰੀਡਿੰਗ ਵਾਲਾ ਜਿਹੜਾ ਉਹਦਾ ਹੁੰਦੀ ਆ ਡਿਸਪਲੇ ਜਿਹੀ, ਉਹ ਮੱਚ ਗਈ। ਤੇ ਉਹਦੀ ਕੰਪਲੇਂਟ ਪਾਤੀ ਸੀਗੀ, ਉਹਨਾਂ ਨੇ ਸੱਦਿਆ ਉੱਥੇ, ਐਪਲੀਕੇਸ਼ਨ ਲਿਖ ਕੇ ਦੇਣੀ ਇਹਨਾਂ ਨੂੰ ਵੀ ਮੀਟਰ ਮੱਚ ਗਿਆ ਭਾਈ, ਲਿਖ ਕੇ ਦਿਓ। ਰੀਡਿੰਗ ਵਾਲਾ ਲੈ ਗਿਆ ਸੀ ਲਿਖ ਕੇ। ਹਲਕੀ ਹਲਕੀ ਭੂਰ ਪੈਂਦੀ ਹੈ ਕਣੀ ਦੀ। ਚੱਲਦੇ ਆ ਬਾਕੀ। ਲਓ ਜੀ, ਦੋ ਮੈਚ ਜਿੱਤ ਚੁੱਕੇ ਆ। ਇੱਕ 52 ਬਣਾਏ ਸੀ, ਇਹਨਾਂ ਨੇ ਬਣਾਏ 37। ਇੱਕ 'ਚ ਬਣਾਏ ਸੀ। ਪਹਿਲੇ ਉਹ ਮੈਚ ਕਿੰਨੇ ਬਣਾਏ ਨੇ ਆਪਾਂ ਨੇ?
41 ਖਣੀ ਸੀਗੇ, ਉਹ ਵੀ ਜਿੱਤ ਗਏ। ਇਹ ਖੜਾ ਅਜੇ ਬਾਲ ਤੇ। ਰਨ ਆ ਇਹ। ਅੱਜ ਲੱਗੇ ਆ ਮੱਕੀ ਵੱਢਣ, ਗਗਨੇ ਵਾਲੀ ਮਸ਼ੀਨ ਚੱਲਦੀ ਆ। ਅਸੀਂ ਤਾਂ ਪਿੰਡ ਵਾਹੁੰਦੇ ਸੀ, ਅਜੇ ਹੁਣੀ ਵਢਾਉਣ ਲੱਗੇ ਸੀ। ਮੈਂ ਚੱਲ ਗੇੜਾ ਮਾਰਨ ਆਇਆ ਸੀਗਾ। ਜੀਤ ਲੱਗਿਆ ਡਾਲ ਚੁਗਣ। ਇੱਥੇ ਪਾਣੀ ਟੁੱਟਿਆ ਹੋਇਆ, ਖੱਤੇ 'ਚੋਂ ਆ ਗਿਆ, ਖੱਤੇ 'ਚੋਂ। ਇਹ ਮਾਰਦਾ ਗੱਲਾਂ। ਮੱਕੀ ਵਧੀਆ ਵਧੀਆ ਨਿਕਲਦੀ ਆ। ਕੱਦ ਛੋਟਾ ਸੀ ਮੱਕੀ ਦਾ ਐਤਕੀ। ਉਹ ਦੇਖਿਆ, ਸਾਰੇ ਸਾਈਡਾਂ 'ਚ ਪਾਣੀ ਖੜਾ, ਤਾਂ ਔਖਾ ਹੋਇਆ ਪਿਆ। ਸਲਿੱਪ ਮਾਰ ਮਾਰ ਵੱਢਦੀ ਇੱਧਰੋਂ ਤਾਂ। ਪਰਾਂ ਸੀਗਾ, ਪਰਾਂ ਸੁੱਕਾ ਹੀ ਆ। ਇੱਧਰ ਸਲਿੱਪ ਮਾਰਦੀ ਆ ਮਸ਼ੀਨ। ਤੇ ਜਾਮਣਾਂ ਪੱਕ ਗਈਆਂ, ਦੇਖੋ ਭਰਿਆ ਪਿਆ। ਹੁਣ ਤਾਂ ਜਿਹੜੇ ਇੱਥੇ ਵੀ ਸੀ ਉਹ ਵੀ ਪੱਕ ਗਈਆਂ। ਲੋ ਜੀ, ਜਾਮਣਾਂ ਹੀ ਕਰ ਲਈਆਂ ਹੱਥ 'ਚ। ਲੈ ਵੀ ਮਿੱਤਰਾ, ਟਰਾਲੀ ਤੇ ਟਰੈਕਟਰ ਲੈ ਚੱਲੇ ਆ, ਜੇ ਵਧੀ ਘਟੀ ਇਹ 'ਚ ਪੈ ਜੂਗੀ। ਆਹ ਟਰੈਕਟਰ ਉਹ ਵੱਡੀ ਟਰਾਲੀ ਨੂੰ ਜੋੜ ਦਾਂਗੇ। ਪਿੰਡ ਕਣੀਆਂ ਵੱਧ ਪੈਂਦੀਆਂ ਨੇ, ਉਰੇ ਘੱਟ ਨੇ। ਪਿੰਡ ਕਣੀਆਂ ਤੇਜ਼ ਪੈਂਦੀਆਂ ਨੇ। ਲੈ ਵੀ ਮਿੱਤਰਾ, ਚੱਲਦੀ ਆ ਮਸ਼ੀਨ, ਦੋ ਕੁ ਗੇੜੇ ਰਹਿ ਗਏ ਉਧਰ ਤਾਂ, ਇੱਧਰ ਹੀ ਗੇੜੇ ਵੱਧ ਨੇ। ਭਰ ਗਈ ਟਰਾਲੀ ਬਸ, ਇੱਕ ਦੋ ਪੈਣਗੇ ਹੋਰ, ਇੱਕ ਤਾਂ ਆਹੀ ਆ ਜਾਣਾ, ਇੱਕ ਹੋਰ ਆ ਜਾਊਗਾ। ਫੇਰ ਇਹ 'ਚ ਪੈ ਜੂ ਥੋੜੀ ਘਣੀ ਜਿਹੜੀ ਪਊਗੀ। ਕਣੀਆਂ ਆਈਆਂ ਸੀ। ਲੈ ਵੀ ਮਿੱਤਰਾ, ਮਸ਼ੀਨ ਤਾਂ ਗਈ ਬਹਿ, ਉੱਥੇ ਆ ਕੇ ਬੈਠੀ ਆ ਜਿੱਥੇ ਕੰਮ ਖਰਾਬ ਹੋਇਆ ਹੈ। ਆਹ ਕੁਛ ਹੁੰਦਾ ਇੱਥੇ, ਇੰਨੇ ਥਾਂ 'ਚ ਹੀ ਪਾਣੀ ਟੁੱਟਿਆ ਹੋਇਆ, ਜਿੰਨਾ ਸਿਆੜ ਖੜਾ, ਨਹੀਂ ਤਾਂ ਸਾਰੇ ਵੱਢੀ ਗਈ। ਫੁੱਲ ਜੱਦੋ ਜ਼ਹਿਰ ਹੋ ਰਹੀ ਆ ਵਿੱਘੇ ਜਿਹੇ ਥਾਂ ਨੂੰ, ਬਾਕੀ ਸਾਰਾ ਵੱਢਿਆ ਗਿਆ ਸੌਖਾ। ਹਜੇ ਟਰੈਕਟਰ ਵੀ ਜੱਦੋ ਜ਼ਹਿਰ ਕਰਾਊ, ਪਤਾ ਨਹੀਂ ਨਿਕਲੂ ਹਨੇ ਨਹੀਂ ਨਿਕਲੂ, ਗਿੱਲਾ ਸਾਰਾ ਪਿਆ ਨਾ। ਚੱਲ ਚੱਲ।
ਬਹਿ ਗਈ ਮਸ਼ੀਨ। ਸਾਰੀ ਬਹਿ ਗਈ ਆ, ਇੱਧਰ ਬਹਿੰਦੀ ਆ ਯਾਰ। ਕਜਲੇ ਘਾਣ ਕਰਵਾਤਾ ਉਰੇ ਤਾਂ। ਇੰਨਾ ਬੁਰਾ ਹਾਲ ਹੋਇਆ ਪਿਆ। ਫਸੇ ਹੀ ਅਜੇ। ਲੀਹਾਂ ਹੀ ਲੀਹਾਂ ਪੈ ਗਈਆਂ, ਹਿੱਸਾ ਥੱਲੇ ਲੱਗ ਗਿਆ ਮਸ਼ੀਨ ਦਾ ਉਹਦੇ। ਪਾਣੀ ਟੁੱਟਿਆ ਹੋਇਆ ਉਹ ਖੇਤ ਦਾ। ਇਹੋ ਜਿਹੇ ਕੰਮ ਵੀ ਹੋ ਜਾਂਦੇ। ਦਿਖਾਉਣਾ ਤੁਹਾਨੂੰ ਕਿੱਥੋਂ ਨਿਕਲ ਗਈ ਇਹ ਮਸ਼ੀਨ, ਐਡੇ ਐਡੇ ਟੋਇਆਂ ਚੋਂ। ਸਾਰੀ ਮਸ਼ੀਨ ਥੱਲੇ ਲੱਗ ਗਈ ਸੀ। ਖੱਤੇ ਦਾ ਤਹਿਸ ਨਹਿਸ ਹੋ ਗਿਆ। ਲੋ ਜੀ, ਦੋ ਤਿੰਨ ਗੇੜੇ ਰਹਿ ਗਏ, ਹੱਥੀਂ ਤੋੜਨੀ ਪਊ ਇਹ। ਮਸ਼ੀਨ ਤਾਂ ਧੋਣ ਲੱਗ ਗਏ, ਥੱਲੋਂ ਲਿਬੜ ਗਈ ਖਾਸੀ। ਲੋ ਟਰਾਲੀ ਤਾਂ ਕੱਢ ਲਈ, ਬੈਠੀ ਆਉਂਦੀ ਜੀ ਇੰਨੇ ਇੰਨੇ 1.5 ਇੰਚ ਇੰਚ ਥੱਲੇ। ਟਰੈਕਟਰ ਨੇ ਆਪਾਂ ਹੌਲੀ ਕਰੇ, ਨਹੀਂ ਤਾਂ ਦਬ ਗਏ। ਕੇਰਾਂ ਕਢਾ ਲੈਂਦਾ ਜਦੀ ਬਹਿ ਜਾਣਾ ਟਰਾਲੀ ਨੇ, ਭਰੀ ਹੋਈ ਹੈ ਨਾ। ਚੱਲ ਚੱਲੀਏ, 5 ਵਜ ਗਏ, ਖੇਡਣ ਜਾਣਾ। ਗਾਰੇ ਨੇ ਬੁਰਾ ਹਾਲ ਕਰਤਾ। ਇਹਨੂੰ ਕਢਾਉਣੇ ਆ ਘਰੇ ਲਿਜਾ ਕੇ। ਪਹਿਲਾਂ ਖਾਲ ਸਿੱਟ ਕੇ ਲਿਆਂਦੀ ਆ। ਇਹੀ ਜੇ ਪੰਜ ਮਹਿੰਦਰੀ ਹੁੰਦੀ ਆ ਆਪਣੇ ਵਾਲੀ, ਉਹਨੇ ਨਹੀਂ ਕੱਢਣਾ ਸੀ ਟਰੈਕਟਰ, ਫਰਕ ਪੈ ਜਾਂਦਾ। ਚੱਲ ਵੀ ਪੁੱਤਰਾ, ਜਦੋਂ ਪਾਵਰ ਲੱਗਦਾ ਨਾ, ਫੇਰ ਗੱਲ ਬਣਦੀ ਆ। ਚੱਲ ਹਾਈ, ਚੱਲ ਤੂੰ ਵੀ ਪੁੱਤ। ਟਰਾਲੀ ਅੰਦਰ ਲਾਤੀ ਆ, ਮਿੱਟੀ ਖਿੱਚਣੀ ਖਿੱਚ ਲੈਣਗੇ। ਚੱਲਦੇ ਆ ਖੇਡਣ।
ਇੱਥੋਂ ਲਾਤੀ ਟਰਾਲੀ ਅੰਦਰ ਆਪਾਂ ਨੇ। ਬਥੇਰਾ ਸਮਾਂ ਸੀ ਟਰੈਕਟਰ, ਇੱਕ ਟਾਇਰ ਉੱਪਰ ਚਲਾ ਗਿਆ, ਟਰਾਲੀ ਅੰਦਰ। ਇਹ ਤਾਂ ਗਿੱਲੀ ਆ, ਇਹ ਖਰਾਬ ਵੀ ਹੋ ਸਕਦੀ ਹੈ। ਚਲੋ ਜੀ, ਸ਼ਾਮ ਦੇ ਵੱਜ ਗਏ ਨੇ 7:30, ਹਰੇ ਨੂੰ ਲਾਉਣ ਆਇਆ ਪਾਣੀ। ਅੱਧਾ ਘੰਟਾ ਲਾਈਟ ਚੱਲੂਗੀ, ਇੱਕ ਕਿਆਰਾ ਤਾਂ ਭਰ ਹੀ ਦੇਊਗਾ। ਤੇ ਆਹ ਕਿਆਰੇ ਤਾਂ ਫੁੱਲ ਹੋਏ ਪਏ ਨੇ, ਪਾਣੀ ਜ਼ਿਆਦਾ। ਅੱਧੇ 8 ਕੁ ਵਜੇ ਨੂੰ ਲਾਈਟ ਭੱਜਣੀ। ਉਹ ਕਿਆਰਾ ਵਾਹਿਆ ਜੋ ਆਪਾਂ ਨੇ ਬਰਸੀਮ ਵਾਲਾ, ਐਡੇ ਐਡੇ ਕੱਖ ਜਿਹੇ ਜਿਹੜੇ ਆ, ਇਹ ਚ ਕੱਖ ਜਿਹੇ ਵਿੱਚੋਂ ਬਰਸੀਮ ਕੱਢ ਰਿਹਾ। ਕੱਖ ਵਾਹ ਤੇ ਵਿੱਚ ਹੀ ਤਵੀਆਂ ਨਾਲ, ਰੋਟਾਵੇਟਰ ਨਾਲ ਕੱਖ ਕਾਜ ਬੜੇ ਬੜੇ ਸਨ। ਤਿੰਨ ਸੱਟ ਕੇ ਤਿੰਨ ਸੱਤ ਹੋ ਜਾਂਦਾ। ਅੱਗੇ 34 ਤੇ ਹੁੰਦਾ ਜੀ 21 ਜੂਨ ਤੋਂ ਪਹਿਲਾਂ, ਫਿਰ 22 ਜੂਨ ਹੋਣੀ ਆਖਰੀ ਵੱਡਾ ਦਿਨ ਹੁੰਦਾ। ਤੇ ਕਰਦੇ ਹਾਂ ਵੀਡੀਓ the and. ਵਧੀਆ ਲੱਗੇ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ।